ਜਿਹੜੀਆਂ ਬੀਬੀਆਂ ਕਹਿੰਦੀਆਂ ਨੇ ਵੀ ਹਰ ਵੇਲੇ ਥੱਕੇ ਰਹੀਦਾ, ਸਵੇਰੇ ਉੱਠਦਿਆਂ ਤਾਂ ਜੀ ਕਰਦਾ ਵੀ ਹੋਰ ਨੀਂਦ ਲੈ ਲਈਏ, ਨੀਂਦ ਨਹੀਂ ਪੂਰੀ ਹੋਈ, ਜਦ ਕਿ ਸੁੱਤੇ ਵੀ 7-8 ਘੰਟੇ ਸੀਗੇ। ਥੋੜਾ ਜਿਹਾ ਕੰਮ ਕਰਦੇ ਆਂ ਤਾਂ ਲੱਗਦਾ ਹੈ ਅੱਧਾ ਘੰਟਾ ਹੁਣ ਬੈਠ ਜਾਈਏ। ਮਤਲਬ ਹਰ ਵਕਤ ਸੁਸਤੀ ਪਈ ਰਹਿੰਦੀ ਆ, ਕੋਈ ਕੰਮ ਕਰਨ ਨੂੰ ਜੀ ਨਹੀਂ ਕਰਦਾ। ਕਈ ਤਾਂ ਜਿਵੇਂ ਹੁਣ ਤੁਹਾਡੀ ਤੇ ਮੇਰੀ ਏਜ ਇੱਕੋ ਹੀ ਆ, ਮੈਂ ਬਹੁਤ ਸਾਰੀਆਂ ਇਦਾਂ ਦੀਆਂ ਕੁੜੀਆਂ ਨੂੰ ਵੀ ਸੁਣਦੀ ਹਾਂ ਜਿਹੜੀਆਂ ਕਹਿਣਗੀਆਂ ਵੀ ਬਿਨਾਂ ਮਤਲਬ ਤੋਂ ਹੀ ਉਦਾਸੀ ਆਉਂਦੀ ਰਹਿੰਦੀ ਆ। ਇਹ ਵੀ ਸਾਰੀਆਂ ਸਾਡੀਆਂ ਖਾਣੇ ਦੀਆਂ ਹੀ ਕਮੀਆਂ ਨੇ।
ਬਿਲਕੁਲ ਜੀ। ਕੁਝ ਤਾਂ ਮੈਂ ਕਹੂੰਗੀ ਖਾਣੇ ਦੀਆਂ ਕਮੀਆਂ ਨੇ, ਕੁਝ ਅੱਜ ਕੱਲ੍ਹ ਦਾ ਲਾਈਫ ਸਟਾਈਲ ਹੈ। ਰਾਤੀ ਅਸੀਂ ਸੌਂਦੇ ਹਾਂ ਬਹੁਤ ਲੇਟ। ਦੇਖੋ, ਜਿਹੜੇ ਵਰਕਿੰਗ ਨੇ ਉਹਨਾਂ ਨੇ ਤਾਂ ਇੱਕ ਪੈਟਰਨ ਬਣਿਆ ਹੋਇਆ, ਜਾਂ ਲੇਡੀਜ਼ ਨੇ ਜਿਹੜੇ ਬਣਿਆ ਹੋਇਆ ਹਨਾ। ਕਈਆਂ ਦਾ ਹੁੰਦਾ ਉੱਠਣਾ ਹੀ 10-12 ਵਜੇ ਆ ਤੇ ਰਾਤੀ ਸੋਣਾ 1-2 ਵਜੇ ਆ। ਉਹ ਜਿਹੜੀ ਰਾਤ ਦੀ ਸਲੀਪ ਨਹੀਂ ਤੁਹਾਡੀ ਪ੍ਰੋਪਰ ਸਲੀਪ ਜਿਹੜੀ 7 ਤੋਂ 8 ਘੰਟੇ ਦੀ ਨਹੀਂ ਪੂਰੀ ਹੁੰਦੀ ਨਾ, ਉਹ ਤੁਹਾਡੀ ਬਾਡੀ ਤੇ, ਕਿਉਂਕਿ ਜਿਹੜੀ ਤੁਹਾਡੀ ਬਾਡੀ ਨੇ ਰਿਕਵਰੀ ਕਰਨੀ ਆ ਨਾ, ਉਹ ਤੁਹਾਡੇ ਰਾਤ ਦੇ ਟਾਈਮ ਕਰਨੀ ਆ ਤੁਹਾਡੀ ਬਾਡੀ ਨੇ, ਕਿਉਂਕਿ ਸਾਰਾ ਦਿਨ ਬਾਡੀ ਨੇ ਲੱਗੇ ਰਹਿਣਾ ਤੁਹਾਡੇ। ਜਦੋਂ ਤੁਸੀਂ ਰੈਸਟ ਕਰਦੇ ਹੋ, ਤੁਹਾਡੀ ਬਾਡੀ ਬਹੁਤ ਰਿਕਵਰ ਕਰਦੀ ਆ। ਸਭ ਤੋਂ ਵੱਡਾ ਕਾਰਨ ਉਹ ਹੈ ਕਿ ਤੁਹਾਡੀ ਬਾਡੀ ਰਿਕਵਰੀ ਨਹੀਂ ਕਰ ਪਾਉਂਦੀ, ਕਿਉਂਕਿ ਤੁਹਾਡੇ ਸਲੀਪਿੰਗ ਪੈਟਰਨ ਹੀ ਨਹੀਂ ਸਹੀ ਹੈਗਾ। ਉਹਦੇ ਕਰਕੇ ਸਵੇਰ ਨੂੰ ਉੱਠੋਗੇ, ਤੁਹਾਨੂੰ ਲੱਗੇਗਾ ਮੈਂ ਥੱਕੀ ਪਈ ਆ, ਮੇਰੀ ਬਾਡੀ ਦਰਦ ਕਰਦੀ ਪਈ ਆ, ਮੈਂ ਕੰਮ ਨਹੀਂ ਕਰ ਪਾਉਂਦੀ ਹੈਗੀ। ਬ੍ਰੇਨ ਫੌਗ ਹੋਣ ਲੱਗ ਜਾਂਦਾ ਬੰਦਿਆਂ ਨੂੰ ਹਨਾ, ਸਾਰਾ ਦਿਨ ਐਦਾਂ ਲੱਗਦਾ ਕਿ ਹਾਏ ਮੈਂ ਤਾਂ ਬੈੱਡ ਤੇ ਪਈ ਰਵਾਂ। ਇਹ ਚੀਜ਼ਾਂ ਇਸੇ ਕਰਕੇ ਨੇ। ਦੂਜਾ ਨਿਊਟ੍ਰੀਸ਼ਨ ਦੀ ਕਮੀ ਹੈ, ਖਾਣਾ ਸਹੀ ਨਹੀਂ ਹੈਗਾ ਸਾਡਾ। ਜਦੋਂ ਤੱਕ ਅਸੀਂ ਖਾਣਾ, ਤੁਸੀਂ ਇਹ ਚੀਜ਼ ਲੈ ਲਓ ਕਿ ਘੁੰਮ ਘੁਮਾ ਕੇ ਨਾ ਸਾਰੀਆਂ ਚੀਜ਼ਾਂ ਆਪਣੀਆਂ ਖਾਣੇ ਤੇ ਆ ਜਾਂਦੀਆਂ ਨੇ।
ਸਹੀ ਗੱਲ ਹੈ।
ਕਿ ਜਿੱਦਾਂ ਦਾ ਤੁਸੀਂ ਖਾਣਾ ਪੀਣਾ ਰੱਖੋਗੇ ਨਾ, ਉਹ ਤੁਹਾਡੀ ਬਾਡੀ ਤੇ ਦਿਖਣਾ ਸ਼ੁਰੂ ਹੋ ਜਾਊਗਾ। ਹੁਣ ਮੈਂ ਤੁਹਾਨੂੰ ਕਹਿ ਦਾਂ ਕਿ ਤੁਸੀਂ ਰਾਤ 10 ਵਜੇ ਤੱਕ ਪਏ ਰਹੋ, ਤੁਸੀਂ ਕਹਿਣਾ ਮੈਂ ਤਾਂ ਪੈ ਹੀ ਨਹੀਂ ਸਕਦੀ, ਕਿਉਂਕਿ ਮੇਰੇ ਸਿਰ ਤੇ ਜ਼ਿੰਮੇਵਾਰੀਆਂ ਇੰਨੀਆਂ ਨੇ, ਕੰਮ ਇੰਨੇ ਨੇ, ਮੈਂ ਕਰਨੇ ਨੇ ਇੰਨੇ, ਸਾਰੀਆਂ ਚੀਜ਼ਾਂ ਕਰਨੀਆਂ ਨੇ, ਹਨਾ। ਉਸ ਤੋਂ ਬਾਅਦ ਅਗਰ ਤੁਹਾਨੂੰ ਥਕਾਵਟ ਹੁੰਦੀ ਆ, ਮੰਨ ਲਿਆ ਤੁਹਾਡੀ ਨਾਰਮਲ ਜਿਵੇਂ ਤੁਹਾਡੀ ਰੂਟੀਨ ਆ, ਤੁਸੀਂ ਸਵੇਰ 8 ਵਜੇ 7 ਵਜੇ ਉੱਠ ਗਏ, ਫਟਾਫਟ ਰੈਡੀ ਹੋ ਕੇ ਜਾ ਰਹੇ ਹੋ ਜਾਂ ਸਾਰੀ ਫੈਮਿਲੀ ਲਈ ਕਰ ਰਹੇ ਹੋ, ਖੁਦ ਵੀ ਕਰ ਰਹੇ ਹੋ ਕੰਮ, ਉਹਦੇ ਵਿੱਚ ਹੈਗਾ ਅਗਰ ਤੁਹਾਨੂੰ ਉਸ ਟਾਈਮ ਤੇ ਬਹੁਤ ਜ਼ਿਆਦਾ ਥਕਾਵਟ ਹੋਣ ਲੱਗੀ ਆ, ਤੁਹਾਨੂੰ ਲੱਗਦਾ ਤੁਹਾਡੀ ਬਾਡੀ ਅੱਕ ਜਾਂਦੀ ਆ, ਹਨਾ, ਨਹੀਂ ਕਰ ਪਾਉਂਦੇ, ਡਿਗੂ ਡਿਗੂ ਕਰਦੀ ਆ ਸਾਰਾ ਦਿਨ, ਉਸ ਟਾਈਮ ਤੇ ਤੁਸੀਂ ਪਲੀਜ਼ ਇਹ ਹੈਗਾ ਕਿ ਤੁਸੀਂ B12 ਹੋ ਗਿਆ, ਕੈਲਸ਼ੀਅਮ ਹੋ ਗਿਆ, ਇਹ ਸਾਰੇ ਜਿਹੜੇ ਟੈਸਟ ਨੇ, D ਦਾ ਹੋ ਗਿਆ, D3 ਦਾ ਹੋ ਗਿਆ, ਇਹ ਸਾਰੇ ਟੈਸਟ ਕਰਵਾਓ। ਤੁਸੀਂ ਦੇਖੋ ਤੁਹਾਡੇ ਚੋਂ ਇਹਨਾਂ ਚੀਜ਼ਾਂ ਦੀ ਕਿਸੇ ਦੀ ਕਮੀ ਤਾਂ ਨਹੀਂ ਹੈਗੀ, ਕਿਉਂਕਿ ਇਹਦੀ ਕਮੀ ਦੇ ਨਾਲ ਵੀ ਸਾਡੀ ਬਾਡੀ ਦੇ ਵਿੱਚ ਵੀ ਬਹੁਤ ਚੀਜ਼ਾਂ ਇਦਾਂ ਦੀਆਂ ਆ ਜਾਂਦੀਆਂ ਨੇ ਕਿ ਸਾਨੂੰ ਸਰੀਰ ਸਾਡਾ ਨਿਢਾਲ ਰਹਿੰਦਾ। ਦੂਸਰਾ, ਆਪਦੇ ਖਾਣ ਪੀਣ ਦੇ ਵਿੱਚ ਸਬਜ਼ੀਆਂ ਤੇ ਫਰੂਟ ਐਡ ਕਰਨਾ ਸ਼ੁਰੂ ਕਰ ਦਿਓ। ਅੰਨ ਦੇ ਕੀੜੇ ਨਹੀਂ ਬਣਨਾ ਆਪਾਂ ਨੇ।
ਹਾਂ, ਆਪਾਂ ਸਾਰੇ ਵੈਸੇ ਅੰਨ ਦੇ
ਕੀੜੇ ਹੈਗੇ ਆ। ਮੈਂ ਨਹੀਂ ਕਹਿੰਦੀ ਰੋਟੀ ਛੱਡ ਦਿਓ, ਰੋਟੀ ਖਾਓ ਤੁਸੀਂ, ਪਰ ਹੁਣ ਥੋੜਾ ਜਿਹਾ ਚੇਂਜ ਕਰ ਲਓ ਆਪਣੀ ਬਾਡੀ ਨੂੰ। ਸਾਡੇ ਠੀਕ ਹੈ, ਸਾਡੇ ਜਿਹੜੇ ਬਜ਼ੁਰਗ ਸੀਗੇ ਉਹ ਕਣਕ ਦੀ ਰੋਟੀ ਖਾਂਦੇ ਸੀਗੇ, ਪਰ ਉਹ ਜਵਾਰ ਵੀ ਖਾਂਦੇ ਸੀਗੇ, ਬਾਜਰਾ ਵੀ ਖਾਂਦੇ ਸੀਗੇ, ਹਰ ਚੀਜ਼ ਖਾਂਦੇ ਸੀਗੇ। ਅੱਜ ਕੱਲ੍ਹ ਅਸੀਂ ਮਜਬੂਰੀ 'ਚ ਖਾਂਦੇ ਹਾਂ ਜਵਾਰ ਬਾਜਰਾ। ਜਦੋਂ ਤੁਹਾਨੂੰ ਕੋਈ ਡਾਈਟੀਸ਼ੀਅਨ ਕਹਿ ਦੇਗਾ ਨਾ ਕਿ ਕਣਕ ਛੱਡ ਦੇ, ਹੁਣ ਖਾ ਲਾ, ਤੁਸੀਂ ਨਾਰਮਲੀ ਅਗਰ ਤੁਹਾਨੂੰ ਇਹ ਨਹੀਂ ਸੋਚਦੇ ਹੈਗੇ ਕਿ ਅਗਰ ਤੁਸੀਂ ਇਹ ਚੀਜ਼ਾਂ, ਅਗਰ ਕਣਕ ਦਾ ਆਟਾ ਲਿਆ, ਉਹਦੇ ਵਿੱਚ ਅੱਧਾ ਅੱਧਾ ਆਟਾ ਦੂਜਾ ਮਿਕਸ ਕਰ ਦਿਓ, ਖੁਦ ਵੀ ਖਾਓ, ਬੱਚਿਆਂ ਨੂੰ ਵੀ ਖਵਾਓ। ਉਦੋਂ ਬਾਅਦ ਤੁਹਾਡੀ ਬਾਡੀ ਐਕਟਿਵ ਦੇਖੋ ਕਿੰਨੀ ਹੁੰਦੀ ਆ।
ਹਾਂਜੀ, ਪ੍ਰੀ ਮੀਨੋਪੌਜ਼ ਚ ਕੀ ਮਹਿਸੂਸ ਕਰਦੀਆਂ ਨੇ ਲੇਡੀਜ਼ ਤੇ ਕਿਹੜੀ ਏਜ ਚੋਂ ਆਪਾਂ ਕਹਿ ਸਕਦੇ ਹਾਂ ਕਿ ਇਹਦੀ ਸ਼ੁਰੂਆਤ ਹੁੰਦੀ ਆ?
ਪ੍ਰੀ ਮੈਨੋਪੌਜ਼ ਦੇਖੋ, ਪਹਿਲਾਂ ਸੀਗਾ ਕਿ ਇਹਦੀ ਜਿਹੜੀ ਟਾਈਮਿੰਗ ਸੀਗੀ, ਆਪਾਂ ਕਹਿ ਸਕਦੇ ਹਾਂ ਕਿ ਇੱਕ ਰੇਂਜ ਸੀਗੀ ਕਿ 40 ਕੁ ਸਾਲ ਤੋਂ ਬਾਅਦ ਸ਼ੁਰੂ ਹੋ ਜਾਂਦਾ ਸੀਗਾ, ਅਰਲੀ 40s ਦੇ ਵਿੱਚ ਕਹਿ ਸਕਦੇ ਹਾਂ ਜਾਂ ਵੀ ਐਂਡ 30 ਦੇ ਵਿੱਚ ਜਿੱਦਾਂ ਹੀ ਖਤਮ ਹੁੰਦਾ ਸੀਗਾ 30। ਅੱਜ ਕੱਲ ਕੀ ਹੋ ਗਿਆ? ਅੱਜ ਕੱਲ ਮੇਰੇ ਕੋਲ ਇੰਨੇ ਕੇਸਿਸ ਆ ਰਹੇ ਨੇ, 34 ਦੀ ਏਜ ਦੇ ਵਿੱਚ ਮੈਨੋਪੌਜ਼ ਹੋ ਚੁੱਕਿਆ ਉਹਨਾਂ ਨੂੰ।
ਅੱਛਾ ਜੀ, ਇਹ ਕਿਉਂ?
ਬਾਡੀ ਦੇ ਵਿੱਚ ਚੇਂਜਸ ਇੰਨੇ ਆਉਂਦੇ ਨੇ ਅੱਜ ਕੱਲ, ਸਟ੍ਰੈਸ ਲੈਵਲ ਇੰਨਾ ਵੱਧ ਗਿਆ ਹੈ। ਇਹਦੇ ਵਿੱਚ ਹੁਣ ਇਹ ਕਹਿ ਸਕਦੀ ਹਾਂ, ਵੈਸੇ ਜਿਹੜੀ ਅੱਜ ਕੱਲ ਦੀ ਰੇਂਜ ਮੈਂ ਤੁਹਾਨੂੰ ਦੱਸਾਂਗੀ ਹੁਣ, ਚਲੋ ਆਪਾਂ ਬਹੁਤ ਡੈਪਥ ਤੱਕ ਨਹੀਂ ਜਾਂਦੇ, ਸਿੰਪਲ ਚੀਜ਼ ਦੇ ਦਵਾਂਗੀ। 35 ਸਾਲ ਦੀ ਉਮਰ ਤੋਂ ਬਾਅਦ ਤੁਹਾਨੂੰ ਸਾਈਨਸ ਦਿਖਣੇ ਸ਼ੁਰੂ ਹੋ ਜਾਂਦੇ ਨੇ, ਹੌਟ ਫਲੈਸ਼ਸ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਬੈਠੇ ਬੈਠੇ, ਜਿਵੇਂ ਹੁਣ ਮੈਂ ਬੈਠੀ ਹਾਂ, ਮੈਨੂੰ ਇੱਕਦਮ ਤੌਣੀ ਆਣੀ ਸ਼ੁਰੂ ਹੋ ਜਾਂਦੀ ਹੈ। ਤੁਸੀਂ ਕਦੇ ਇਸ ਚੀਜ਼ ਨੂੰ ਫੀਲ ਕੀਤਾ?
ਹਾਂ, ਇੱਕਦਮ ਠੰਡਾ ਲੱਗਦਾ ਫਿਰ।
ਹਾਂ, ਠੰਡਾ ਲੱਗਦਾ ਪਿਆ, ਜਾਂ ਫਿਰ ਮੈਨੂੰ ਰਾਤ ਨੂੰ ਨਾਈਟ ਸਵੈਟਸ ਸ਼ੁਰੂ ਹੋ ਜਾਂਦੇ ਨੇ। ਰਾਤੀ ਸੁੱਤੇ ਪਏ ਹੋ ਤੁਸੀਂ, ਇੱਕਦਮ ਗਰਮੀ ਗਰਮੀ ਹੋਏ ਉੱਠਦੇ ਹੋ। ਰਾਤੀ ਕੋਈ ਹਲ ਥੋੜੀ ਵਾਰੇ ਸੀਗੀ ਆਪਾਂ, ਬਟ ਸਾਡੀ ਬਾਡੀ ਦੇ ਵਿੱਚ ਹਾਰਮੋਨਲ ਚੇਂਜਸ ਬਹੁਤ ਹੁੰਦੇ ਨੇ। ਇਹ ਮੇਨ ਹੁੰਦੇ ਨੇ, ਸਲੀਪ ਬਹੁਤ ਡਿਸਟਰਬ ਰਹਿਣ ਲੱਗ ਜਾਂਦੀ ਹੈ, ਤੁਹਾਨੂੰ ਸਲੀਪ ਪ੍ਰੋਪਰ ਨਹੀਂ ਆਉਂਦੀ, ਥਕਾਵਟ ਬਹੁਤ ਲੱਗਣ ਲੱਗ ਜਾਂਦੀ ਆ, ਮੂਡ ਸਵਿੰਗਸ ਬਹੁਤ ਸ਼ੁਰੂ ਹੋ ਜਾਂਦੇ। ਵੈਸੇ ਤਾਂ ਜਨਾਨੀਆਂ 'ਚ ਲੋਕੀ ਕਹਿ ਦਿੰਦੇ ਨੇ ਕਿ ਇਹਨਾਂ ਦੇ ਤਾਂ ਸ਼ੁਰੂ ਤੋਂ ਚਿੜੀਆਂ ਹੀ ਰਹਿੰਦੀਆਂ ਨੇ।
ਚਿੜੀਆਂ ਹੀ ਰਹਿੰਦੀਆਂ ਨੇ। ਭਾਈ ਸਾਡੇ ਮਸਲੇ ਬਹੁਤ ਨੇ।
ਮਸਲੇ ਬਹੁਤ ਨੇ, ਕਿਉਂਕਿ ਸਾਡੇ ਹਾਰਮੋਨਸ ਹੀ ਬਹੁਤ ਜ਼ਿਆਦਾ ਹਿੱਲਦੇ ਨੇ। ਠੀਕ ਹੈ, ਪ੍ਰੀ ਮੈਨੋਪੌਜ਼ ਦੇ ਵਿੱਚ ਇਹ ਚੀਜ਼ਾਂ ਬਹੁਤ ਦਿਖਣ ਲੱਗ ਜਾਂਦੀਆਂ ਨੇ। ਇੱਕ ਤੁਸੀਂ ਇੱਕ ਚੀਜ਼ ਹੋਰ ਮੈਂ ਆਪਣੇ ਪਰਸਨਲ ਐਕਸਪੀਰੀਅੰਸ ਨਾਲ ਦੱਸਦੀ ਹਾਂ ਤੁਹਾਨੂੰ, ਤੁਸੀਂ ਚੀਜ਼ਾਂ ਭੁੱਲਣ ਬਹੁਤ ਲੱਗ ਜਾਂਦੇ ਹੋ, ਤੁਹਾਡੇ ਵਰਡ ਹੀ ਫਸਣ ਲੱਗ ਜਾਂਦੇ ਨੇ।
ਮੈਂ ਤੁਹਾਨੂੰ ਆਪਣੀ ਦੱਸੀ ਸੀ ਕਿ ਮੈਨੂੰ ਲੱਗਦਾ ਹੁੰਦਾ ਕਈ ਵਾਰੀ ਮੈਂ ਇੱਕ ਲਫ਼ਜ਼ ਨੂੰ ਜਦੋਂ ਦੂਜੀ ਵਾਰ ਕਹਿੰਦੀ ਹਾਂ, ਮੇਰੇ ਮੂੰਹ 'ਚ ਆਉਂਦਾ ਹੀ ਨਹੀਂ।
ਉਹ ਮੇਰੇ ਹਸਬੰਡ ਮੈਨੂੰ ਕਹਿਣ ਲੱਗ ਜਾਂਦੇ ਕਿ ਤੂੰ ਤਾਂ ਥਥਲਾਣ ਲੱਗ ਗਈ ਆ, ਕੀ ਕਰਨ ਲੱਗ ਗਈ ਆ? ਪਰ ਉਹ ਇਹ ਨਹੀਂ ਸਮਝਦੇ ਹੈਗੇ ਬਈ ਮੇਰਾ ਪੀਰੀਅਡ ਸਟਾਰਟ ਹੋ ਗਿਆ ਹੈ, ਮੈਂ ਉਸ ਸਟੇਜ ਦੇ ਵਿੱਚ ਆ ਗਈ ਹਾਂ ਲਾਈਫ ਦੇ ਜਿੱਥੇ ਮੇਰੀ ਬਾਡੀ ਦੇ ਵਿੱਚ ਬਹੁਤ ਚੇਂਜਸ ਹੋ ਰਹੇ ਨੇ। ਔਰ ਇਹਨਾਂ ਨੂੰ ਇਹ ਆ ਕਿ ਦੇਖੋ, ਕਈ ਜਾਣੇ ਇਹਨੂੰ ਬਹੁਤ ਪੋਜ਼ਿਟਿਵ ਵੇ ਨਾਲ ਲੈ ਲੈਂਦੇ ਨੇ, ਬਹੁਤ ਜਾਣੇ ਇਹਨੂੰ ਸਮਝ ਹੀ ਨਹੀਂ ਪਾਉਂਦੇ ਕਈ ਤਾਂ। ਚੇਂਜਸ ਬਹੁਤ ਆਉਂਦੇ ਨੇ ਜੀ, ਹਾਰਮੋਨਲ ਚੇਂਜਸ ਬਹੁਤ ਆਉਂਦੇ ਨੇ, ਪਰ ਇਹਨੂੰ ਇੱਕ ਪੋਜ਼ਿਟਿਵ ਵੇ ਨਾਲ ਲੈ ਕੇ ਚੱਲੀਏ ਤਾਂ ਆਪਾਂ ਬਹੁਤ ਚੀਜ਼ਾਂ ਨੂੰ ਸਟੇਬਲ ਕਰ ਸਕਦੇ ਹਾਂ।
ਪ੍ਰੀ ਮੀਨੋਪੌਜ਼ ਚ ਵੀ ਤੁਹਾਡਾ ਭਾਰ ਵੱਧਦਾ? ਜਿਵੇਂ ਕਈ ਕਹਿ ਦਿੰਦੇ ਕਿ ਆਹ ਸਾਈਡ ਤੇ ਸਾਡੇ ਪੇਟ ਦੇ ਨਿਚਲੇ ਹਿੱਸੇ ਤੇ ਟਾਇਰ ਜੇ ਬਣਨ ਲੱਗ ਜਾਂਦੇ ਆ, ਵਾਲ ਝੜਨ ਲੱਗ ਜਾਂਦੇ ਆ।
ਉਹ ਅਲੱਗ ਚੀਜ਼ ਆਉਂਦੀ ਆ, ਬਟ 35 the age ਤੋਂ ਬਾਅਦ ਆ ਕੇ ਨਾ ਬਹੁਤ ਚੀਜ਼ਾਂ ਚੇਂਜ ਹੋਣ ਲੱਗ ਜਾਂਦੀਆਂ ਨੇ। ਲਿਟਰਲੀ ਤੁਸੀਂ ਜਿੱਦਾਂ ਹੁਣ ਬੈਠੇ ਹੋਏ ਹੋ, 5 ਮਿੰਟ ਪਹਿਲਾਂ ਬਹੁਤ ਖੁਸ਼ ਹੋ, ਤੁਹਾਨੂੰ ਖੁਦ ਨੂੰ ਨਹੀਂ ਪਤਾ ਚੱਲਦਾ ਹੈਗਾ ਕਿ ਮੈਂ ਇੰਨੀ ਦੁਖੀ ਕਿਉਂ ਹੋ ਗਈ ਹਾਂ। You feel like ਕਿ ਤੁਹਾਨੂੰ ਲੱਗਦਾ ਕਿ ਮੈਨੂੰ ਸਟ੍ਰੈਸ ਹੋ ਰਿਹਾ।
ਹਾਂਜੀ, ਕੋਈ ਗੱਲ ਵੀ ਨਹੀਂ ਪਤਾ।
ਕੋਈ ਗੱਲ ਵੀ ਨਹੀਂ ਹੈਗੀ, ਰੋਣਾ ਆ ਰਿਹਾ। ਕਈ ਲੋਕ ਇਸ ਚੀਜ਼ ਦੇ ਵਿੱਚ ਡਿਪਰੈਸ਼ਨ 'ਚ ਜਾਣਾ ਸ਼ੁਰੂ ਕਰ ਦਿੰਦੇ ਨੇ, ਡਿਪਰੈਸ਼ਨ 'ਚ ਜਾਣ ਲੱਗ ਜਾਂਦੇ ਨੇ ਇਸੇ ਰੀਜ਼ਨ ਦੇ ਵਿੱਚ। ਪਰ ਇਹ ਹੁੰਦੀਆਂ ਨੇ ਚੀਜ਼ਾਂ ਸਾਰੀਆਂ, ਮੂਡ ਸਵਿੰਗਸ ਨੇ, ਕਿਉਂਕਿ ਹਾਰਮੋਨਲ ਜਦੋਂ ਚੇਂਜ ਆਉਂਦੇ ਨੇ ਸਾਡੀ ਬਾਡੀ ਦੇ ਵਿੱਚ, ਜਿਹੜਾ ਤੁਸੀਂ ਪੇਟ ਦਾ ਕਿਹਾ, ਜਿਹੜਾ ਲੋਅਰ ਬਾਡੀ, ਜਿਹੜੀ ਸਾਡੀ ਟੰਮੀ ਹੈ, ਇਹਦੇ ਉੱਪਰ ਫੈਟ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ, ਕਿਉਂਕਿ ਸਾਡਾ ਮੈਟਾਬੋਲਿਕ ਜਿਹੜਾ ਰੇਟ ਹੈ ਨਾ, ਉਹ ਸਲੋ ਹੋ ਜਾਂਦਾ। ਜਿਸ ਤਰੀਕੇ ਐਸਟ੍ਰੋਜਨ ਹੈਗਾ ਜਿਹੜਾ, ਉਹਦਾ ਲੈਵਲ ਬਹੁਤ ਘਟ ਜਾਂਦਾ, ਘਟਣਾ ਸ਼ੁਰੂ ਹੋ ਜਾਂਦਾ। ਐਸਟ੍ਰੋਜਨ ਐਦਾਂ ਦੀ ਚੀਜ਼ ਆ, ਅਗਰ ਬਹੁਤ ਜ਼ਿਆਦਾ ਵਧਣ ਲੱਗ ਗਿਆ ਤਾਂ ਵੀ ਤੁਹਾਡਾ weight ਵਧਣਾ ਸ਼ੁਰੂ ਹੋ ਜਾਣਾ। ਉਹ ਹਾਰਮੋਨਲ, ਜਿੱਥੇ ਤੁਹਾਡਾ ਹਾਰਮੋਨਸ ਇੰਬੈਲੈਂਸ ਹੋ ਗਏ ਆ ਨਾ, ਅਨਸਟੇਬਲ ਹੋ ਗਏ ਨੇ ਤੁਹਾਡੇ ਨਾ, ਉੱਥੇ ਤੁਹਾਡੇ ਪ੍ਰੋਬਲਮ ਆਉਂਦੀਆਂ ਹੀ ਆਉਂਦੀਆਂ ਨੇ।
ਅਨਸਟੇਬਲ ਹੋਇਆ,
ਪ੍ਰੀ ਮੈਨੋਪੌਜ਼ ਦੇ ਵਿੱਚ ਇਹ ਚੀਜ਼ ਬਣਦੀ ਆ ਕਿ ਉੱਥੇ ਜਿਹੜਾ ਇਹ ਨਹੀਂ ਹੈਗਾ ਕਿ ਤੁਸੀਂ weight ਘਟਾ ਨਹੀਂ ਸਕਦੇ ਹੈਗੇ, ਪਰ ਇੱਕ ਨਾਰਮਲ ਲੇਡੀ ਮੈਂ ਕਵਾਂ ਕਿ ਜਿਹਨੂੰ ਪ੍ਰੀ ਮੈਨੋਪੌਜ਼ ਸਟਾਰਟ ਨਹੀਂ ਹੋਇਆ ਹੈਗਾ ਹਜੇ, ਜਿਹੜਾ ਉਹਦਾ weight loss ਦਾ ਪ੍ਰੋਸੈਸ ਹੋਏਗਾ ਬਿਲਕੁਲ ਡਿਫਰੈਂਟ ਹੋਏਗਾ, ਉਹਦਾ ਫਾਸਟ ਹੋਏਗਾ। ਮੈਂ ਪ੍ਰੀ ਮੈਨੋਪੌਜ਼ ਵਾਲਿਆਂ ਦਾ ਸਲੋ ਹੋ ਜਾਂਦਾ, ਕਿਉਂਕਿ ਬਾਡੀ ਸਾਡੀ ਆਲਰੇਡੀ ਬਹੁਤ ਚੀਜ਼ਾਂ ਨਾਲ ਲੜ ਰਹੀ ਹੁੰਦੀ ਆ, ਉੱਪਰੋਂ ਅਸੀਂ ਉਹਨੂੰ weight loss ਦਾ ਕਰਾ ਦਿੰਨੇ ਆ। ਉਹ ਚੀਜ਼ ਜ਼ਰੂਰੀ ਵੀ ਹੈਗੀ ਆ ਕਿ ਕਈਆਂ ਨੂੰ ਡਾਕਟਰਸ ਵੀ ਕਹਿੰਦੇ ਨੇ ਕਿ ਤੁਸੀਂ ਆਪਣਾ weight ਥੋੜਾ ਘਟਾ ਲਓ। ਮੈਂ ਇਹੀ ਕਹੂੰਗੀ ਕਿ ਅਗਰ ਤੁਸੀਂ ਓਵਰਵੇਟ ਹੈਗੇ ਹੋ ਤਾਂ ਇੱਕ ਟਾਈਮ ਰਹਿੰਦੇ ਕਰ ਲਓ, ਕਿਉਂਕਿ ਜਦੋਂ ਤੁਸੀਂ ਪ੍ਰੀ ਮੈਨੋਪੌਜ਼ 'ਚ ਪੈ ਗਏ ਹੋ, ਉੱਥੇ ਜਾ ਕੇ ਉਹ ਚੀਜ਼ ਨੇ ਸਲੋ ਹੋ ਜਾਣਾ। ਪਰ ਅਗਰ ਉਹ ਟਾਈਮ ਨਿਕਲ ਗਿਆ ਹਨਾ, ਤੁਸੀਂ ਚਲੇ ਗਏ ਹੋ, ਉਸ ਟਾਈਮ ਤੇ ਖਾਣ ਪੀਣ ਦੀਆਂ ਚੀਜ਼ਾਂ ਤੇ ਬਿਨਾਂ ਕਿਸੇ ਦੀ ਐਡਵਾਈਸ ਤੋਂ ਬਿਨਾਂ ਵੀ ਤੁਸੀਂ ਥੋੜਾ ਕੰਟਰੋਲ ਕਰਨਾ ਸ਼ੁਰੂ ਕਰ ਦਿਓ। ਥੋੜਾ ਕੰਟਰੋਲ ਕਰੋਗੇ ਨਾ, ਤੁਹਾਡੀ ਬਾਡੀ ਆਪਣੇ ਆਪ ਥੋੜੀ ਬੈਲੈਂਸ 'ਚ ਆਉਣੀ ਸ਼ੁਰੂ ਹੋ ਜਾਏਗੀ।
ਪ੍ਰੀ ਮੀਨੋਪੌਜ਼ ਦੀ ਕੇਅਰ ਕੀ ਹੋਵੇ, ਖਾਣ ਪੀਣ 'ਚ ਕਿਵੇਂ ਦੀ ਹੋਣੀ ਚਾਹੀਦੀ ਆ, ਮਾਨਸਿਕ ਤੌਰ ਤੇ ਵੀ ਸਹੀ ਰਹੀਏ, ਜਿਵੇਂ ਆਪਾਂ ਕਹਿੰਦੇ ਵੀ ਸਟ੍ਰੈਸ 'ਚ ਹੋ ਜਾਂਦੀਆਂ ਨੇ ਕੁੜੀਆਂ, ਜਾਂ ਬੈਠੇ ਬੈਠੇ ਉਦਾਸ ਹੋ ਗਏ ਅਸੀਂ, ਜਾਂ ਉੱਦਾਂ ਹੀ ਅਸੀਂ ਚੀਕਣ ਲੱਗ ਜਾਂਦੇ ਹਾਂ, ਬੱਚੇ ਨੇ ਛੋਟੀ ਜਿਹੀ ਗਲਤੀ ਕਰਤੀ ਸਾਨੂੰ ਇੰਨਾ ਜ਼ਿਆਦਾ ਗੁੱਸਾ ਆਉਣ ਲੱਗ ਜਾਂਦਾ ਹਨਾ। ਮਾਨਸਿਕ ਤੇ ਸਰੀਰਕ ਸਿਹਤ ਨੂੰ ਕਿਵੇਂ ਸਹੀ ਰੱਖੀਏ, ਉਹਦੇ 'ਚ ਖਾਣ ਪੀਣ ਕਿਵੇਂ ਹੋਵੇ, ਸਾਡਾ ਥੋੜਾ ਬਹੁਤਾ ਤੁਰਨਾ, ਐਕਸਰਸਾਈਜ਼ ਕੀ ਹੋਣੀ ਚਾਹੀਦੀ ਹੈ, ਤੇ ਮੈਂਟਲੀ ਵੀ ਠੀਕ ਰਹੀਏ ਉਹਦੇ ਲਈ ਕੀ ਕਰੀਏ?
ਇਹਦੇ ਵਿੱਚ ਖਾਣ ਪੀਣ ਦੇ ਵਿੱਚ ਤਾਂ ਦੇਖੋ ਜੀ, ਲੈ ਦੇ ਕੇ ਸਿੰਪਲ ਉਹੀ ਚੀਜ਼ਾਂ ਆ ਜਾਂਦੀਆਂ ਨੇ ਕਿ ਆਪਣੇ ਨਿਊਟ੍ਰੀਸ਼ਨ ਦਾ ਧਿਆਨ ਰੱਖੋ,
ਇੱਕ ਰੂਟੀਨ ਚੈੱਕਅਪ ਲਈ ਜਾਓ।
ਹਾਂ, ਰੂਟੀਨ ਚੈੱਕਅਪ ਬਹੁਤ ਜ਼ਰੂਰੀ ਆ। ਦੇਖੋ, ਅੱਜ ਦੇ ਟਾਈਮ ਦੇ ਵਿੱਚ ਬਹੁਤ ਜ਼ਰੂਰੀ ਹੋ ਗਿਆ ਰੂਟੀਨ ਚੈੱਕਅਪ। ਮੈਂ ਕਹਿੰਦੀ ਹਾਂ 6 ਮਹੀਨੇ ਬਾਅਦ ਤੁਸੀਂ ਆਪਣੇ ਟੈਸਟ ਕਰਾ ਲਓ। ਸਾਰੇ ਟੈਸਟ ਕਰਾ ਕੇ ਰੱਖੋ, ਹੈ ਨਾ। FSH ਦਾ ਟੈਸਟ ਆਂਦਾ, ਐਸਟ੍ਰੋਜਨ ਦਾ ਟੈਸਟ ਆਂਦਾ ਪ੍ਰੀ ਮੈਨੋਪੌਜ਼ ਦਾ, ਕਈਆਂ ਨੂੰ ਹੁੰਦਾ ਕਿ ਨਹੀਂ ਪਤਾ ਹੁੰਦਾ ਹੈਗਾ, ਠੀਕ ਹੈ। ਬੋਨ ਡੈਂਸਿਟੀ ਦਾ ਟੈਸਟ ਆਂਦਾ ਹੈਗਾ, ਥਾਇਰਾਇਡ ਕਮਜ਼ੋਰ ਹੁੰਦੀਆਂ ਨੇ ਆਬਵੀਅਸਲੀ ਆ, ਉਹ ਪ੍ਰੋਸੈਸ ਦੇ ਵਿੱਚ ਜਾਣਾ, ਆਪਣੀ ਜਿਹੜੀਆਂ ਹੱਡੀਆਂ ਨੇ ਉਹ ਕਮਜ਼ੋਰ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਸਾਡੀਆਂ ਹੱਡੀਆਂ ਵੀ ਕਮਜ਼ੋਰ
ਥਾਇਰਾਇਡ ਦਾ ਟੈਸਟ ਕਰਵਾ ਕੇ ਰੱਖ ਲਓ ਤੁਸੀਂ, ਇਹ ਚੀਜ਼ਾਂ ਕਰਵਾ ਲਓ। ਬਟ ਅਗਰ ਤੁਸੀਂ ਨਹੀਂ ਵੀ ਕਰਵਾਉਣਾ ਤਾਂ ਵੀ ਓਕੇ ਆ। ਨਾਰਮਲ ਆਪਣੀ ਹੈਲਥ ਲਈ ਕਰਵਾ ਲਓ, ਬਟ ਇਹ ਕੋਈ ਕੰਪਲਸ਼ਨ ਨਹੀਂ ਹੈਗੀ ਕਿ ਜਦੋਂ ਤੁਸੀਂ ਪ੍ਰੀ ਮੈਨੋਪੌਜ਼ ਦੇ ਵਿੱਚ ਹੈਗੇ ਆ, ਇਹ ਟੈਸਟ ਕਰਾਣੇ ਹੀ ਕਰਾਣੇ ਨੇ। ਇਹ ਕੋਈ ਕੰਪਲਸ਼ਨ ਨਹੀਂ ਹੈਗੀ। ਇਹਦੇ ਵਿੱਚ ਤੁਸੀਂ ਸਿੰਪਲ ਅਗਰ ਥੋੜੀਆਂ ਜਿਹੀਆਂ ਚੀਜ਼ਾਂ ਆਪਣੀ ਅਰਲੀ ਸਟੇਜ ਦੇ ਵਿੱਚ ਚੇਂਜ ਕਰਨੀਆਂ ਸ਼ੁਰੂ ਕਰ ਦੋਗੇ, ਜਿਸ ਤਰੀਕੇ ਨਾਲ ਖਾਣਾ ਸਕਿਪ ਨਾ ਕਰੋ ਕਦੇ। ਜਿਹੜੀ ਕਿ ਆਪਾਂ ਸਭ ਤੋਂ ਵੱਡੀ ਗਲਤੀ ਕਰਦੇ ਹਾਂ ਕਿ ਆਪਾਂ ਬ੍ਰੇਕਫਾਸਟ ਲੰਚ ਦੇ ਟਾਈਮ ਕਰਦੇ ਹਾਂ, ਡਿਨਰ ਦਾ ਸਾਨੂੰ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਕਰਨਾ।
ਸਵੇਰ ਦੀ ਰੋਟੀ ਉਦੋਂ ਖਾਊਂਗੀ ਜਦੋਂ ਸਾਰਾ ਕੰਮ ਖਤਮ ਹੋ ਗਿਆ।
ਸਾਰਾ ਕੰਮ, ਜਦੋਂ ਕਿ ਇਹ ਸਾਨੂੰ ਪਤਾ ਹੁੰਦਾ ਸਾਰਾ ਕੰਮ ਮੈਂ ਕਰਨਾ, ਮੈਨੂੰ ਸਭ ਤੋਂ ਜ਼ਿਆਦਾ ਜ਼ਰੂਰਤ ਆ ਖਾਣ ਦੀ।
ਜ਼ਰੂਰਤ ਹੈ, ਸਹੀ ਗੱਲ ਹੈ।
ਮੈਨੂੰ ਇਹ ਚੀਜ਼ ਅੱਜ ਤੱਕ ਸਮਝ ਨਹੀਂ ਆਈ ਹੈਗੀ ਕਿ ਲੇਡੀਜ਼ ਪਹਿਲਾਂ ਆਪਣੇ ਲਈ ਰੋਟੀ ਬਣਾ ਕੇ ਕਿਉਂ ਨਹੀਂ ਖਾ ਸਕਦੀਆਂ ਹੈਗੀਆਂ।
ਤੁਸੀਂ, ਮੈਂ ਕਹਿੰਦੀ ਹਾਂ ਵੀ ਬਹੁਤ ਜਾਣੇ ਕਹਿਣਗੇ ਵੀ ਅਜੇ ਤੱਕ ਵੀ ਬੀਬੀਆਂ ਦੀਆਂ ਸਿਹਤਾਂ ਤੇ ਗੱਲਾਂ ਹੋਈ ਜਾਂਦੀਆਂ ਨੇ। ਮੈਂ ਤਾਂ ਘਰਾਂ 'ਚ ਐਵੇਂ ਦੀਆਂ ਲੇਡੀਜ਼ ਨੂੰ ਵੀ ਦੇਖਦੀ ਹਾਂ ਵੀ ਜੇ ਕੌਲੀ ਸਬਜ਼ੀ ਦੀ ਆ ਉਹਨਾਂ ਲਈ ਨਹੀਂ ਬਚੀ, ਕੋਈ ਨਹੀਂ, ਮੈਂ ਤਾਂ ਦਹੀਂ ਨਾਲ ਖਾ ਲੂੰਗੀ। ਦਹੀਂ ਬਹੁਤ ਚੰਗੀ ਚੀਜ਼ ਹੈ, ਪਰ ਤੁਹਾਨੂੰ ਸਬਜ਼ੀ ਦੀ ਵੀ ਤਾਂ ਜ਼ਰੂਰਤ ਹੈ।
ਸਬਜ਼ੀ ਦੀ ਵੀ ਤਾਂ ਜ਼ਰੂਰਤ ਆ, ਸਬਜ਼ੀ ਇਕੁਅਲ।
ਹਨਾ, ਕੋਈ ਨਹੀਂ, ਮੈਂ ਤਾਂ ਅਚਾਰ ਨਾਲ ਹੀ ਖਾ ਲੂੰਗੀ, ਚਲੋ ਕੋਈ ਨਹੀਂ।
ਹਾਂ, ਇਹ ਸਾਡੀਆਂ ਗਲਤੀਆਂ ਨੇ। ਫਿਰ ਇੱਥੇ ਆ ਕੇ ਮੈਂ ਆਪਣੇ ਆਪ ਨੂੰ ਰਿਸਪੌਂਸੀਬਲ ਮੰਨਾਂਗੀ ਇਸ ਚੀਜ਼ ਦੇ।
ਹੂੰ ਹੂੰ
ਇਹ ਦੇਖੋ, ਮੇਰੀ ਬਾਡੀ ਆ, ਮੇਰਾ ਧਿਆਨ ਦੇਣਾ ਸਭ ਤੋਂ ਜ਼ਿਆਦਾ ਜ਼ਰੂਰੀ ਆ।
ਹੂੰ
ਮੇਰੇ ਅੰਦਰ ਕੀ ਚੇਂਜਸ ਆ ਰਹੇ ਨੇ ਮੈਨੂੰ ਪਤਾ। ਮੈਡੀਕਲ ਕੰਡੀਸ਼ਨ ਆ, ਡਾਕਟਰ ਕੋਲ ਜਾਓ, ਬਟ ਅਗਰ ਇਸ ਕੰਡੀਸ਼ਨ ਦੇ ਵਿੱਚੋਂ ਸਭ ਤੋਂ ਪਹਿਲਾਂ ਤਾਂ ਬ੍ਰੇਕਫਾਸਟ ਨਹੀਂ ਛੱਡਣਾ ਹੈਗਾ।
ਹਾਂਜੀ।
ਬ੍ਰੇਕਫਾਸਟ ਦੇ ਵਿੱਚ ਤੁਸੀਂ ਪ੍ਰੋਪਰ ਖਾਣਾ ਲਵੋ ਹੀ ਲਵੋ ਆਪਣਾ, ਠੀਕ ਹੈ।
ਹੂੰ
ਦੂਸਰਾ ਹੈਗਾ ਲੰਚ ਦੇ ਵਿੱਚ ਤੁਹਾਡੇ ਦੇ ਵਿੱਚ ਗ੍ਰੀਨ ਵੈਜੀਟੇਬਲ ਜ਼ਰੂਰ ਹੋਣੀਆਂ ਚਾਹੀਦੀਆਂ ਨੇ। ਦਹੀਂ ਲਵੋ ਤੁਸੀਂ, ਮਲਟੀਗ੍ਰੇਨ ਆਟੇ ਦੀ ਮੈਂ ਕਹਿੰਦੀ ਹਾਂ ਨਹੀਂ ਲੈ ਕੇ ਆਉਣਾ, ਦੋ ਆਟੇ ਲੈ ਆਓ ਘਰੇ, ਲਿਆ ਕੇ ਉਹੀ ਮਿਕਸ ਕਰ ਲਓ।
ਹੂੰ
ਜ਼ਰੂਰੀ ਥੋੜ੍ਹੀ ਹੈ ਕੋਈ ਫੈਂਸੀ ਚੀਜ਼ਾਂ ਲੈ ਕੇ ਆਉਣੀਆਂ ਨੇ। ਦੋ ਆਟੇ ਲੈ ਆਓ, ਜਿੱਥੇ ਕਣਕ ਦਾ ਆਟਾ ਲੈ ਕੇ ਆਉਂਦੇ ਹੋ ਉੱਥੇ ਦੋ ਆਟੇ ਹੋਰ ਲੈ ਆਓ, ਸੌਰੀ, ਉਹ ਮਿਕਸ ਕਰਕੇ ਤੁਸੀਂ ਉਹਦੀ ਰੋਟੀ ਬਣਾ ਲਓ, ਨਾਲ ਸੈਲਡ ਰੱਖ ਲਓ ਆਪਣੇ ਲਈ।
ਹੂੰ ਹੂੰ
ਇਹ ਚੀਜ਼ਾਂ ਬਹੁਤ ਜ਼ਰੂਰੀ ਨੇ ਤੁਹਾਡੇ ਲਈ। ਫਰੂਟ, ਫਾਈਬਰ, ਜਿਹਨੂੰ ਅਸੀਂ ਸਭ ਤੋਂ ਜ਼ਿਆਦਾ ਅੰਡਰ ਐਸਟੀਮੇਟ ਕਰਦੇ ਹਾਂ, ਜਦੋਂ ਕਿ ਫਾਈਬਰ ਬਹੁਤ ਜ਼ਰੂਰੀ ਆ ਸਾਡੇ ਲਈ।
ਹਾਂਜੀ।
ਫਾਈਬਰ ਦਾ ਬਾਡੀ ਦੇ ਵਿੱਚ ਕੰਪਲੀਟ ਹੋਣਾ ਬਹੁਤ ਜ਼ਰੂਰੀ ਹੈ। ਉਹ ਬਹੁਤ ਵੱਡਾ ਇੱਕ ਕਹਿੰਦੇ ਹੁੰਦੇ ਨੇ ਰੋਲ ਅਦਾ ਕਰਦਾ ਹਰ ਇੱਕ ਚੀਜ਼ ਦੇ ਵਿੱਚ ਸਾਡੀ ਦੇ ਵਿੱਚ।
ਹੂੰ।
ਉਹਨੂੰ ਤੁਸੀਂ ਬਹੁਤ ਜ਼ਿਆਦਾ ਫਾਈਬਰ ਦੀ ਤੁਹਾਨੂੰ ਲੱਗਦਾ ਹੈਗਾ ਨਹੀਂ ਕੰਪਲੀਟ ਹੋ ਰਿਹਾ ਹੈਗਾ, ਤੁਸੀਂ ਸਪਲੀਮੈਂਟ ਲੈ ਲਓ ਕੋਈ।
ਉੱਦਾਂ ਆਪਾਂ ਨੈਚੁਰਲ ਡਾਈਟ ਕੀ ਚੀਜ਼ ਆ ਜਿਹੜੀ ਸਾਨੂੰ ਸਭ ਤੋਂ ਵੱਧ ਫਾਈਬਰ ਦਿੰਦੀ?
ਗ੍ਰੀਨ ਵੈਜੀਟੇਬਲਸ, ਹਰੀਆਂ ਸਬਜ਼ੀਆਂ ਖਾਓ ਤੁਸੀਂ, ਫਾਈਬਰ ਦੇ ਭਰਪੂਰ ਨੇ ਉਹ।
ਅੱਛਾ ਜੀ। ਹੂੰ।
ਹਰੀ ਸਬਜ਼ੀ ਜਿੰਨੀ ਮਰਜ਼ੀ ਖਾ ਲਓ, ਕਲਰਫੁਲ ਸਬਜ਼ੀਆਂ ਖਾਓ ਤੁਸੀਂ। ਹਰੀਆਂ ਸਬਜ਼ੀਆਂ ਦੇ ਹੋ ਗਈਆਂ, ਨਾਲ ਜਿੱਦਾਂ ਬਰੋਕਲੀ ਹੋ ਗਈ। ਪ੍ਰੀ ਮੈਨੋਪੌਜ਼ ਦੇ ਵਿੱਚ ਇੱਕ ਚੀਜ਼ ਬਹੁਤ ਜਿਹੜੀ ਹੈਲਪ ਕਰਦੀ ਹੈ ਨਾ, ਬਰੋਕਲੀ, ਗੋਭੀ ਤੇ ਤੁਸੀਂ ਬੰਦ ਗੋਭੀ ਜਿਹਨੂੰ ਕਹਿੰਦੇ ਹੋ, ਇਹ ਖਾਓ, ਬੜੀ ਅੱਛੀ ਹੁੰਦੀ ਹੈ
ਅੱਛਾ ਜੀ। ਹੂੰ ਹੂੰ।
ਇਹ। ਜਿਹੜੇ ਐਕਸਟਰਾ ਟੌਕਸਿਕ ਜਾਂ ਹਾਰਮੋਨਲ ਇੰਬੈਲੈਂਸ ਹੋਇਆ ਹੁੰਦਾ ਨਾ, ਉਹਨੂੰ ਫਲਸ਼ ਆਊਟ ਕਰਨ 'ਚ ਹੈਲਪ ਕਰਦੀ ਹੈ ਸਾਨੂੰ।
ਹਾਂਜੀ।
ਇਹ ਚੀਜ਼ ਤੁਸੀਂ ਜ਼ਰੂਰ ਖਾਓ। ਸਬਜ਼ੀਆਂ ਸਾਰੀਆਂ ਬਹੁਤ ਵਧੀਆ ਨੇ, ਸਬਜ਼ੀਆਂ ਸਾਰੀਆਂ ਐਡ ਕਰੋ, ਫਰੂਟਸ ਐਡ ਕਰੋ। ਜਿਹੜਾ ਕਿ ਸਭ ਤੋਂ ਵੱਡਾ ਕਾਰਨ ਇਹ ਆ, ਤੁਸੀਂ ਅਗਰ ਕਿਸੇ ਨਾਰਮਲ ਲੇਡੀ ਨੂੰ ਕਹਿ ਦਿਓ, ਬੱਚਿਆਂ ਲਈ ਅੱਜ ਕੱਲ੍ਹ ਹਰ ਇੱਕ ਸਕੂਲ ਦੇ ਵਿੱਚ ਹੋ ਗਿਆ ਕਿ ਤੁਸੀਂ ਬੱਚੇ ਨੂੰ ਫਰੂਟ ਭੇਜਦੇ ਹੋ, ਭੇਜਦੇ ਆ ਨਾ ਆਪਾਂ।
ਦੇਣਾ ਹੀ ਦੇਣਾ, ਹਾਂ।
ਤੁਸੀਂ ਮੈਨੂੰ ਦੱਸੋ ਲਾਸਟ ਟਾਈਮ ਕਦੋਂ ਤੁਸੀਂ ਬੈਠ ਕੇ ਇੱਕ ਪਲੇਟ ਭਰ ਕੇ ਆਪਦੇ ਲਈ ਫਰੂਟ ਖਾਧਾ ਸੀਗਾ?
ਮੈਨੂੰ ਲੱਗਦਾ ਮੈਨੂੰ 15-20 ਦਿਨ ਹੋ ਗਏ ਹੋਣੇ ਆ।
ਖੁਦ ਸੋਚੋ ਤੁਸੀਂ ਹੁਣ, ਠੀਕ ਹੈ?
ਨਾਲੇ ਦੇਖੋ, ਮੈਂ ਅਵੇਅਰਨੈਸ ਤੇ ਹਮੇਸ਼ਾ ਗੱਲ ਕਰਦੀ ਹਾਂ।
ਤੁਸੀਂ ਖੁਦ ਦੇਖੋ ਕਿ ਤੁਸੀਂ ਕਦੋਂ ਬੈਠ ਕੇ ਆਰਾਮ ਨਾਲ, ਸ਼ਾਂਤੀ ਨਾਲ ਕਿ ਕੋਈ ਪੂਰੀ ਸਲਾਦ ਦੀ ਪਲੇਟ ਖਾ ਲਈ ਮੈਂ ਜਾਂ ਕੋਈ ਪੂਰਾ ਫਰੂਟ ਭਰ ਕੇ ਇੱਕ ਪਲੇਟ ਮੈਂ ਖਾ ਲਿਆ। ਤੁਸੀਂ ਖਾਦਾ ਨਹੀਂ ਹੋਣਾ ਹੈਗਾ। ਫਿਰ ਗੱਲ ਉਹੀ ਆ ਜਾਂਦੀ, ਫਿਰ ਸਪਲੀਮੈਂਟ ਖਾ ਲਓ ਜੀ।
ਸਹੀ ਗੱਲ ਹੈ ਫਿਰ।
ਫਿਰ ਸਪਲੀਮੈਂਟ ਖਾ ਲਓ।
ਚਲੋ, ਇਹ ਮੇਰੇ 'ਚ ਇੱਕ ਚੰਗੀ ਆਦਤ ਹੈਗੀ ਹੈ ਕਿ ਮੈਂ ਆਪਣੇ ਸਪਲੀਮੈਂਟ ਡੇਲੀ ਖਾ ਲੈਂਦੀ ਆ।
ਪ੍ਰੋਬਲਮ ਅੱਜ ਦੇ ਟਾਈਮ ਦੇ ਵਿੱਚ ਇਹੀ ਆਉਣ ਲੱਗ ਗਿਆ ਕਿ ਸਪਲੀਮੈਂਟ ਨੂੰ ਨਾ ਅੱਜਕੱਲ ਦਵਾਈਆਂ ਦੇ ਨਾਲ ਜੋੜਤਾ। ਸਪਲੀਮੈਂਟ ਨੂੰ ਦਵਾਈਆਂ ਦੇ ਨਾਲ ਨਾ ਜੋੜੋ, ਇਹ ਰੱਖੋ ਤੁਸੀਂ ਕਿ ਇਹ ਬਾਡੀ ਦੀ ਨੀਡਸ ਨੇ।
ਹਾਂ, ਵੀ ਜੇ ਤੁਹਾਡੇ ਕੋਲ ਨਹੀਂ ਬੈਠ ਕੇ ਚੰਗੀ ਤਰ੍ਹਾਂ ਖਾਣਾ ਖਾਣ ਦਾ ਟਾਈਮ, ਤੁਹਾਨੂੰ ਲੱਗਦਾ ਕਿ ਤੁਹਾਡਾ ਪ੍ਰੋਫੈਸ਼ਨ ਇਦਾਂ ਦਾ, ਤੁਸੀਂ ਇਗਨੋਰ ਕਰ ਰਹੇ ਹੋ ਆਪਣੀ ਡਾਈਟ ਨੂੰ, ਪਰ ਫਿਰ ਤੁਹਾਡੇ ਕੋਲ ਕੁਝ ਫਾਸਟ ਅਲਟਰਨੇਟ ਤਾਂ ਹੋਣਾ ਚਾਹੀਦਾ ਉਸ
ਲਵੋ, ਕਿਹਦੇ ਲਈ ਬਣਾਏ ਗਏ ਨੇ ਇਹ? ਪਰ ਸਪਲੀਮੈਂਟ ਲੈਣ ਤੋਂ ਪਹਿਲਾਂ ਉਹਦੇ ਬਾਰੇ ਜਾਣਕਾਰੀ ਜ਼ਰੂਰ ਰੱਖੋ, ਬਹੁਤ ਜ਼ਰੂਰੀ ਹੈ ਉਹਦੇ ਬਾਰੇ। ਦੇਖੋ, ਗੂਗਲ ਹਰ ਹਰ ਇੱਕ ਕੋਲ ਹੈਗਾ, ਫੋਨ ਸਾਡੇ ਕੋਲ ਸਭ ਕੋਲ ਹੈਗਾ ਔਰ ਗੂਗਲ ਤੇ ਤੁਸੀਂ ਕੁਝ ਵੀ ਪਾ ਦਿਓ, ਹਰ ਇੱਕ ਸਪਲੀਮੈਂਟ ਦੇ ਪਿੱਛੇ ਜਿੰਨੀਆਂ ਚੀਜ਼ਾਂ ਦਿੱਤੀਆਂ ਹੋਈਆਂ ਨੇ, ਲਿਖੀਆਂ ਹੋਈਆਂ, ਤੁਸੀਂ ਉਹਨੂੰ, ਬਾਕੀ ਚੀਜ਼ਾਂ ਵੀ ਆਪਾਂ ਕਰਦੇ ਹੀ ਆ ਨਾ, ਫੋਨ ਖੋਲ ਕੇ ਆਪਾਂ ਹਰ ਚੀਜ਼ ਦੇਖਦੇ ਹਾਂ।
ਸਹੀ ਗੱਲ।
ਜਦੋਂ ਹੈਲਥ ਦੀ ਵਾਰੀ ਆਉਂਦੀ ਹੈ, ਉਹਨੂੰ ਖੋਲ ਕੇ ਤੁਸੀਂ ਦੇਖੋ, ਉਹ ਤੇ ਪੜੋ ਐਗਜ਼ੈਕਟਲੀ। ਅਗਰ ਤੁਹਾਨੂੰ ਕਿਸੇ ਨੇ, ਕੋਈ ਡਾਕਟਰ ਨੇ ਵੀ ਰਿਕਮੈਂਡ ਕੀਤਾ, ਪਹਿਲਾਂ ਤੁਸੀਂ ਉਹ ਤੇ ਸਰਚ ਕਰ ਲਓ, ਤੁਹਾਨੂੰ ਪਤਾ ਚੱਲ ਜਾਏਗਾ ਕਿ ਕੋਈ ਗਲਤ ਚੀਜ਼ ਰਿਕਮੈਂਡ ਨਹੀਂ ਕੀਤੀ ਗਈ ਹੈ।
ਸਹੀ ਗੱਲ।
ਹੁਣ ਮੇਰੇ ਨਾਲ ਜਿੰਨੇ ਜਾਣੇ weight loss ਕਰਦੇ ਨੇ, ਮੈਂ ਕੁਝ ਨਿਊਟ੍ਰੀਐਂਟਸ ਜ਼ਰੂਰ ਐਡ ਕਰਦੀ ਹਾਂ ਉਹਦੇ, ਹਮੇਸ਼ਾ ਕਰਦੀ ਹਾਂ। ਕਿਉਂ ਕਰਦੀ ਹਾਂ? ਮੈਨੂੰ ਪਤਾ ਹੈ ਕਿ ਜਦੋਂ ਤੁਸੀਂ ਕੈਲਰੀਜ਼ ਘਟਾਣੀਆਂ ਨੇ, ਤੁਹਾਡੀ ਬਾਡੀ ਦੇ ਵਿੱਚ ਫਲਸ਼ ਆਊਟ ਹੋਣੇ ਨੇ ਨਿਊਟ੍ਰੀਸ਼ਨ, ਤੁਹਾਨੂੰ ਜ਼ਰੂਰਤ ਪੈਣੀ ਆ, ਤਾਂ ਕਿ ਤੁਹਾਨੂੰ ਵੀਕਨੈਸ ਨਾ ਆਵੇ ਉਸ ਟਾਈਮ ਤੇ। ਜ਼ਰੂਰੀ ਹੋ ਗਏ ਨੇ, ਇੱਕ ਜ਼ਰੂਰੀ ਪਾਰਟ ਬਣ ਗਿਆ। ਜਿੰਨਾ ਕੋਸ਼ਿਸ਼ ਹੋ ਸਕਦੀ ਹੈ ਤੁਸੀਂ ਖਾਣੇ ਦੇ ਥਰੂ ਪੂਰਾ ਕਰੋ। ਪੋਸੀਬਲ ਨਹੀਂ ਹੈਗਾ ਤਾਂ ਇਸ ਚੀਜ਼ ਨੂੰ ਲੈਣ ਤੋਂ ਡਰੋ ਨਾ ਤੁਸੀਂ।
ਕਈ ਲੋਕ ਕਹਿੰਦੇ ਨੇ ਬਹੁਤ ਮਹਿੰਗੇ ਨੇ, ਪਰ ਬੜੇ ਸਸਤੇ ਸਸਤੇ ਸਪਲੀਮੈਂਟ
ਸਸਤੇ ਵੀ ਹੈਗੇ ਨੇ, ਤੁਸੀਂ ਆਲਟਰਨੇਟਿਵ ਲੱਭੋ ਤਾਂ ਸਹੀ ਆਪਣੇ ਲਈ।
ਤੁਸੀਂ ਡਾਕਟਰ ਨੂੰ ਕਹੋ ਮੈਨੂੰ ਸਸਤੇ ਲਿਖ ਦਿਓ।
ਬਿਲਕੁਲ, ਸਸਤੇ ਲੱਗ ਦੋ। ਦੇਖੋ, ਬ੍ਰਾਂਡ ਹਰ ਇੱਕ ਚੀਜ਼ ਦਾ ਹੈਗਾ, ਠੀਕ ਹੈ। ਆਪਣੀ ਪਾਕਟ ਆਪਾਂ ਨੂੰ ਸਭ ਤੋਂ ਪਹਿਲਾਂ ਪਾਕਟ ਹੁੰਦੀ ਹੈ ਕਿ ਮੇਰੀ ਪਾਕਟ ਕਿੰਨਾ ਅਲਾਉ ਕਰਦੀ ਹੈ, ਮੈਂ ਉਹ ਚੀਜ਼ ਲਾਉਂਗੀ। ਤੁਸੀਂ ਇੱਕ ਚੀਜ਼ ਉਹਦੀ ਸਰਚ ਕਰੋ, ਕਿਸੇ ਕੰਪਨੀ ਬਾਰੇ ਸਰਚ ਕਰੋ ਜਿਹੜਾ ਤੁਹਾਨੂੰ ਡਾਕਟਰ ਨੇ ਬੋਲਿਆ, ਫਿਰ ਤੁਸੀਂ ਦੇਖੋ ਕਿ ਸੇਮ ਅਗਰ ਜਿਹੜੇ ਉਹਦੇ ਵਿੱਚ ਸਾਰੇ ਇੰਗਰੀਡੀਐਂਟਸ ਨੇ ਕਿਸੇ ਹੋਰ ਜਗ੍ਹਾ ਤੇ ਹੈਗੇ ਨੇ, ਤੁਸੀਂ ਡਾਕਟਰ ਤੋਂ ਪੁੱਛ ਲਓ ਉਹ ਚੀਜ਼ ਨੂੰ, ਪਰ ਲਵੋ ਜ਼ਰੂਰ, ਕਿਉਂਕਿ ਇਹ ਨੀਡ ਬਣ ਚੁੱਕੀ ਆ। ਜੋ ਮਰਜ਼ੀ ਤੁਸੀਂ ਕਰ ਲਓ, ਜਿੰਨਾ ਮਰਜ਼ੀ ਖਾ ਲਓ, ਕੁਛ ਨਾ ਕੁਛ ਚੀਜ਼ਾਂ ਤੁਹਾਨੂੰ ਐਡ, ਲੇਡੀਜ਼ ਨੂੰ ਹਰ ਹਾਲ ਦੇ ਵਿੱਚ ਐਡ ਜਿਹੜੀਆਂ ਹੈਗੀਆਂ ਨੇ ਉਹ ਕਰਨੀਆਂ ਪੈਂਦੀਆਂ ਹੀ ਪੈਂਦੀਆਂ।